ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਹੈ ਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਰਾਮ ਸਿੰਘ ਜੀ, ਕੀ ਕੀਤਾ ਸ਼ਸਤਰ ਨਾਲ ਆਪਣੇ ਨਾਲ ਮਾੜਾ ਜਿਹਾ ਦੱਸੋ, ਆਪਾਂ ਸੰਗਤ ਨੂੰ ਦੱਸੀਏ।
ਇਹ ਸਾਡੇ ਭਾਈ ਸਾਹਿਬ ਹੋਣੀ ਆ ਜਸਵੰਤ ਸਿੰਘ ਜੀ, ਤੇ ਅਸੀਂ ਇਹਨਾਂ ਕੋਲ ਆਪਣਾ ਸ਼ਸਤਰ ਲੈ ਕੇ ਆਏ ਸੀ, ਫਲਾਦ ਦਾ ਸ਼ਸਤਰ ਆ, ਦੇਖ ਸਕਦੇ ਆ ਤੁਸੀਂ। ਤੇ ਇੱਕ ਤੇ ਇਹ ਸ਼ਸਤਰ ਦੇ ਵਿੱਚ ਨਾ ਇੱਥੇ ਬੈਂਡ ਸੀਗਾ, ਬੈਂਡ ਥੋੜਾ ਵੀ ਨਹੀਂ ਸੀ, ਬਹੁਤ ਜ਼ਿਆਦਾ ਬੈਂਡ ਸੀਗਾ।
ਅੱਛਾ ਜੀ। ਅੱਛਾ ਜੀ।
ਤੇ ਅਸੀਂ ਫਿਰ ਜਸਵੰਤ ਸਿੰਘ ਜੀ ਉਹਨਾਂ ਨੂੰ, ਆਪਣੇ ਭਰਾ ਨੂੰ ਬੇਨਤੀ ਕੀਤੀ ਆ ਤੇ ਇਹਨਾਂ ਨੇ ਸਾਡੇ ਸ਼ਸਤਰ ਚੋਂ ਬੈਂਡ ਵੀ ਕੱਢਿਆ, ਹੁਣ ਪੂਰਾ ਸਿੱਧਾ ਆ ਸ਼ਸਤਰ।
ਜੀ। ਜੀ।
ਤੇ ਫਿਰ ਇਹਨੂੰ ਧਾਰ ਦੀ ਥੋੜੀ ਕਮੀ ਸੀ ਸਾਨੂੰ, ਤੇ ਅਸੀਂ ਧਾਰ ਅਸੀਂ ਆਖਿਆ ਵੀ ਬਾਬਾ ਜੀ ਸ਼ਸਤਰ ਨੂੰ ਧਾਰ ਵੀ ਲਾ ਕੇ ਦਿਓ, ਤੇ ਬਾਬਿਆਂ ਨੇ ਇੰਨੀ ਚੰਗੀ ਧਾਰ ਲਾ ਕੇ ਦਿੱਤੀ ਆ ਵੀ ਆਹ ਤੁਸੀਂ ਦੇਖ ਸਕਦੇ ਹੋ। ਪੂਰਾ ਸ਼ਾਰਪ ਕੱਟ ਆ ਇਹਦਾ, ਪੂਰਾ ਸ਼ਾਰਪ, ਜਿੱਦਾਂ ਚਾਈਨਜ਼ ਕਟਾਨਾ ਹੁੰਦੀਆਂ ਨਾ, ਉਦਾਂ ਉਦਾਂ ਪੂਰੀ ਸ਼ਾਰਪ। ਤੇ ਆ ਜਿਹੜਾ ਕਾਗਜ਼ ਹੁੰਦਾ, ਕਈ ਕਹਿ ਦਿੰਦੇ ਆ ਵੀ ਕਾਗਜ਼ ਕੱਟਿਆ ਕੀ ਆ, ਕਾਗਜ਼ ਕੱਟਣਾ ਸਭ ਤੋਂ ਔਖਾ, ਬੱਕਰੇ ਵੱਢਣ ਤੋਂ ਵੀ ਔਖਾ ਆ ਇਹ, ਕਿਉਂਕਿ ਜਿਹੜਾ ਇਹਨੇ ਕਾਗਜ਼ ਹੁੰਦਾ, ਕਾਗਜ਼ ਹਲਕਾ ਹੁੰਦਾ, ਕਾਗਜ਼ ਬੈਂਡ ਹੋ ਜਾਂਦਾ। ਤੇ ਸ਼ਸਤਰ ਦੀ ਧਾਰ ਕਾਗਜ਼ ਤੇ ਤਾਂ ਪਤਾ ਲੱਗਦੀ ਆ ਵੀ ਜਦੋਂ ਆਪਾਂ ਕਾਗਜ਼ ਕੱਟਦੇ ਆ ਨਾ, ਇਹਦੀ ਸ਼ਾਰਪਨੈਸ ਦਾ ਉਸ ਤੋਂ ਪਤਾ ਲੱਗਦਾ।
ਕੱਟ ਦੇ।
ਤੇ ਹੁਣ ਇਹਦੇ ਬਾਬਾ ਜੀ ਸਾਨੂੰ ਜੋਰ ਵੀ ਕੱਢ ਕੇ ਦੇਣਗੇ ਤੇ ਉਹਦਾ ਵੀ ਤੁਹਾਨੂੰ ਰਿਵਿਊ ਵਿਖਾਵਾਂਗੇ। ਅਕਾਲ
ਜੈਕਾਰੇ ਕੇ ਜਾਵੇ, ਫਤਿਹ ਪਾਵੇ, ਸਰਬਲੋ ਮਹਾਰਾਜ ਜੀ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਮਨ ਖੁਸ਼ ਹੋ ਗਿਆ ਬਾਬਾ ਜੀ, ਜੀਂਦੇ ਵਸਦੇ ਰਹੋ।